ਕਹਿੰਦੇ ਨੇ ਕਿ ਹਰ ਇੱਕ ਤਸਵੀਰ ਬੋਲਦੀ ਹੈ, ਹਰ ਇੱਕ ਤਸਵੀਰ ਦੀ ਆਪਣੀ ਹੀ ਕਹਾਣੀ ਹੁੰਦੀ ਹੈ ਤੇ
ਸਾਰੀ ਪਿਕਚਰਸ ਮੈਂ ਦੇਖ ਰਿਹਾ ਸੀਗਾ, ਕਹਿੰਦੇ ਨਾ ਕਿ ਪਿਕਚਰ ਬੋਲਦੀਆਂ, there is a meaning to it. ਜੇ ਤੁਸੀਂ ਡੀਪਲੀ ਦੇਖੋ ਤੇ ਤੁਹਾਨੂੰ ਕੁਛ ਨਾ ਕੁਛ ਮੀਨਿੰਗ ਦਿਖੇਗਾ।
कैसा रहा एक्सपीरियंस आपका?
ਐਕਸਪੀਰੀਅੰਸ ਮੈਮ ਬਹੁਤ ਅੱਛਾ ਜਾ ਰਿਹਾ, ਪਲੱਸ ਸਾਨੂੰ ਕੁਛ ਨਾ ਕੁਛ ਲਾਈਕ ਪਤਾ ਚੱਲ ਰਿਹਾ ਵੀ ਸ਼ਾਟਸ ਨੂੰ ਕਿਵੇਂ ਲਿੱਤਾ ਜਾਂਦਾ ਹੈ, ਵਾਈਲਡ ਲਾਈਫ ਫੋਟੋਗ੍ਰਾਫੀ ਹੋ ਗਈ।
मैंने फ़ोटो देखी थी, यहाँ पे गणेश जी की मूर्ति चल रही है। स्टोरी मैंने उनसे पूछा तो ये थी कि पहले के टाइम पे सब हाथ जोड़ते थे, बट अब उस फोटोग्राफ में सब फ़ोन पकड़ के फ़ोटो खींच रहे हैं, बस एक बंदा हाथ जोड़ रहा है।
ਇਹ Ludhiana ਸ਼ਹਿਰ ਹੈ, ਇਹ ਮੇਰਾ ਸੋਹਣਾ ਸ਼ਹਿਰ ਹੈ। ਇਸ ਸੋਹਣੇ ਸ਼ਹਿਰ ਨੂੰ ਮੇਰੇ 21 ਦੋਸਤਾਂ ਨੇ ਲੋਕਾਂ ਨੂੰ ਦਿਖਾਇਆ। ਅਸੀਂ ਇਹ ਸ਼ਹਿਰ ਦੇ ਵੱਖ-ਵੱਖ ਰੰਗ ਜਿਹੜੇ ਦਿਖਾਏ ਹੈ, ਇਹ ਸਮੇਂ-ਸਮੇਂ ਤੇ ਅਸੀਂ ਅਲੱਗ-ਅਲੱਗ ਟਾਈਮ ਤੇ ਸ਼ੂਟ ਕੀਤੇ ਹੈ। ਇੱਕ ਦਿਨ ਦੀ ਮਿਹਨਤ ਨਹੀਂ ਹੈ।
ਮੀਡੀਆ ਤੇ ਪ੍ਰਿੰਟ ਮੀਡੀਆ ਨੂੰ ਦੋਨਾਂ ਨੂੰ ਮੁਬਾਰਕਬਾਦ ਦਿੰਦਾ। ਸਤਲੁਜ ਕਲੱਬ ਦੇ ਵਿੱਚ ਇਹਨਾਂ ਨੇ ਅੱਜ ਦਾ ਇਹ ਐਗਜੀਬਿਸ਼ਨ ਦਾ ਪ੍ਰੋਗਰਾਮ ਰੱਖ ਕੇ ਬਹੁਤ ਵਧੀਆ ਉਪਰਾਲਾ ਕੀਤਾ ਵਾ।
ਮੈਂ ਤਾਂ ਇਹ ਕਹਿ ਰਿਹਾ ਕਿ ਲੱਗਣੀ ਚਾਹੀਦੀ ਹੈ ਮਤਲਬ ਆਲਮੋਸਟ ਹਮੇਸ਼ਾ ਲੱਗਣੀ ਚਾਹੀਦੀ ਹੈ, ਕਿਉਂਕਿ ਬਹੁਤ ਸਿੱਖਣ ਨੂੰ ਮਿਲਦਾ ਹੈ ਤੇ ਕਮਿਊਨਿਟੀ ਨੂੰ ਮਿਲਣ ਦਾ ਮੌਕਾ ਵੀ ਮਿਲਦਾ ਹੈ ਸਾਰਿਆਂ ਨਾਲ।
ਕਹਿੰਦੇ ਨੇ ਕਿ ਹਰ ਇੱਕ ਤਸਵੀਰ ਬੋਲਦੀ ਹੈ, ਹਰ ਇੱਕ ਤਸਵੀਰ ਦੀ ਆਪਣੀ ਹੀ ਕਹਾਣੀ ਹੁੰਦੀ ਹੈ ਤੇ ਲੁਧਿਆਣੇ ਸ਼ਹਿਰ ਦੇ ਵਿੱਚ ਪੱਤਰਕਾਰ ਵੀਰਾਂ ਦੇ ਵੱਲੋਂ ਵਰਲਡ ਫੋਟੋਗ੍ਰਾਫੀ ਡੇ ਤੇ ਸਾਲਾਨਾ ਐਗਜ਼ੀਬਿਸ਼ਨ ਹੈ ਜਿਹੜੀ ਉਹਨਾਂ ਦੇ ਵੱਲੋਂ ਲਗਾਈ ਜਾਂਦੀ ਹੈ। 9th exhibition ਹੈ ਜਿਹੜੀ ਲਗਾਈ ਗਈ ਹੈ 1000 ਵਰਡਸ, ਜਿਹਦੇ ਵਿੱਚ ਤਸਵੀਰਾਂ ਜਿਹੜੀਆਂ ਪ੍ਰਦਰਸ਼ਨੀ ਲਗਾਈ ਗਈ ਹੈ। ਅਲੱਗ-ਅਲੱਗ ਜਿਹੜੇ ਪ੍ਰਤੀਨਿਧੀ ਆ ਰਹੇ ਨੇ, ਅਲੱਗ-ਅਲੱਗ ਕਾਲਜਾਂ ਦੇ ਬੱਚੇ ਆ ਰਹੇ ਨੇ ਅਤੇ ਪਤਵੰਤੇ ਆ ਰਹੇ ਨੇ ਲੁਧਿਆਣੇ ਸ਼ਹਿਰ ਦੇ ਨਾਮੀ, ਜੋ ਕਿ ਇਹਨਾਂ ਫੋਟੋਆਂ ਦੀ ਹੈ ਜਿਹੜੀ ਸਰਾਹਨਾ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਪੱਤਰਕਾਰਾਂ ਦੇ ਵੱਲੋਂ ਜਿਹੜੀਆਂ ਆਪਣੀਆਂ ਬੈਸਟ ਪਿਕਚਰਸ ਨੇ ਉਹਨਾਂ ਦੀ ਪ੍ਰਦਰਸ਼ਨੀ ਲਗਾਈ ਗਈ ਹੈ ਤੇ ਲੋਕ ਨੇ ਜਿਹੜੇ ਇੱਥੇ ਆ ਕੇ ਇਹਨਾਂ ਦੀ ਪ੍ਰਦਰਸ਼ਨੀ, ਇਹਨਾਂ ਦੀ ਮਿਹਨਤ ਦੀ ਹੈ ਜਿਹੜੀ ਸਰਾਹਨਾ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਆਓ ਪੁੱਛਦੇ ਹਾਂ ਲੋਕਾਂ ਤੋਂ ਕੀ ਐਕਸਪੀਰੀਅੰਸ ਹੈ ਉਹਨਾਂ ਦਾ। ਸਰ, ਪੱਤਰਕਾਰ ਵੀਰਾਂ ਵੱਲੋਂ ਅੱਜ ਜਿਹੜੀ ਐਗਜ਼ੀਬਿਸ਼ਨ ਲਗਾਈ ਗਈ ਹੈ, ਉਸ ਵਿੱਚ ਆ ਕੇ ਤੁਹਾਨੂੰ ਕਿਵੇਂ ਲੱਗਿਆ?
ਦੇਖੋ, ਮੈਂ ਹਰ ਇੱਕ ਸਾਲ ਆਉਣਾ ਵਾਂ ਜਦੋਂ ਦਾ ਇਹਨਾਂ ਨੇ ਐਗਜੀਬਿਸ਼ਨ ਸ਼ੁਰੂ ਕੀਤੀ ਆ। ਇਹ ਕਲਮ ਰਾਹੀਂ ਜਾਂ ਬੋਲਣ ਨਾਲ ਨਹੀਂ ਪੂਰਾ ਹੋ ਸਕਦਾ। ਜਿਹੜਾ ਐਗਜੀਬਿਸ਼ਨ ਦੇ ਵਿੱਚ ਇਹਨਾਂ ਨੇ ਅੱਜ ਇਹ ਦਿਖਾਇਆ ਵਾ ਜਾਂ ਹਰ ਇੱਕ ਸਾਲ ਦਿਖਾਉਂਦੇ ਆ, ਇਹ ਰਿਐਲਿਟੀ ਦਿਖਾਉਂਦੇ ਆ ਵੀ ਅਸੀਂ ਕੀ ਦੁਨੀਆ ਦੇ ਅੰਦਰ ਜੋ ਸੱਚ ਆ ਉਹਨੂੰ ਲੋਕਾਂ ਦੇ ਸਾਹਮਣੇ ਜਾਗਰਤੀ ਕਰਦੇ ਆ ਔਰ ਬਹੁਤ ਮਿਹਨਤ ਦਾ ਕੰਮ ਆ। ਦੇਖੋ, ਇਹਨਾਂ ਨੂੰ ਕਹਿਣਾ ਤੇ ਸੁਣਨਾ ਉਹ ਤਾਂ ਆਸਾਨ ਜਿਹਾ ਲੱਗਦਾ, ਪਰ ਕਰਨਾ ਬੜਾ ਔਖਾ ਹੁੰਦਾ। ਇਹ ਪੱਤਰਕਾਰ ਵੀਰਾਂ ਦੀ ਇੱਕ ਆਪਣੀ ਅਲੱਗ ਦਾਸਤਾਂ ਔਰ ਅਲੱਗ ਇਹਨਾਂ ਦੀ ਕਹਾਣੀ ਆ। ਇਹ ਬਹੁਤ ਵੱਡਾ ਉਪਰਾਲਾ ਤੇ ਬਹੁਤ ਮੈਂ ਇਹਨਾਂ ਨੂੰ ਅੱਜ ਦੇ ਇਸ ਡੇ ਦੇ ਉੱਤੇ ਮੁਬਾਰਕਬਾਦ ਵੀ ਦਿੰਦਾ। ਮੇਰੇ ਨਾਲ ਵੱਡੇ ਭਾਈ ਪ੍ਰਿਤਪਾਲ ਸਿੰਘ, ਪ੍ਰਧਾਨ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਦੇ ਆਏ ਆ। ਅਸੀਂ ਸਾਰਿਆਂ ਨੇ ਰਲ ਕੇ ਇਹਨਾਂ ਦੀਆਂ ਬਣਾਈਆਂ ਹੋਈਆਂ ਤਸਵੀਰਾਂ ਜਿਹੜੀਆਂ ਨੇ, ਉਹ ਫਰੇਮ ਦੇ ਅੰਦਰ ਤਾਂ ਹੈਗੀਆਂ, ਪਰ ਮੂੰਹੋਂ ਬੋਲਦੀਆਂ ਨੇ, ਫਰੇਮ ਦੇ ਬਾਹਰ ਨਿਕਲ ਕੇ ਦੱਸਦੀਆਂ ਨੇ ਵੀ ਸਾਨੂੰ ਕਿਸੇ ਨੇ ਕੈਮਰੇ 'ਚ ਕੈਦ ਕੀਤਾ। ਇਸ ਕਰਕੇ ਅੱਜ ਦੇ ਦਿਨ ਇਹ ਡੇ ਦੇ ਉੱਤੇ ਮੈਂ ਸਾਰੇ ਪੱਤਰਕਾਰ ਵੀਰਾਂ ਨੂੰ, ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਨੂੰ, ਦੋਨਾਂ ਨੂੰ ਮੁਬਾਰਕਬਾਦ ਦਿੰਦਾ। ਸਤਲੁਜ ਕਲੱਬ ਦੇ ਵਿੱਚ ਇਹਨਾਂ ਨੇ ਅੱਜ ਦਾ ਇਹ ਐਗਜੀਬਿਸ਼ਨ ਦਾ ਪ੍ਰੋਗਰਾਮ ਰੱਖ ਕੇ ਬਹੁਤ ਵਧੀਆ ਉਪਰਾਲਾ ਕੀਤਾ ਵਾ।
ਸਰ, ਤਸਵੀਰਾਂ ਤੁਸੀਂ ਦੇਖੀਆਂ ਜੇ, ਸਭ ਤੋਂ ਮਨਮੋਹਕ ਤਸਵੀਰ ਜਾਂ ਵਧੀਆ ਤਸਵੀਰ ਦੀ ਜੇਕਰ ਗੱਲ ਕਰੀਏ, ਤੁਹਾਨੂੰ ਕਿਹੜੀ ਲੱਗੀ?
ਦੇਖੋ, ਗੁਰੂ ਘਰ ਦਾ ਜਿਹਦਾ ਓਟ ਆਸਰਾ ਲੈ ਕੇ ਚੱਲਦੇ ਹਾਂ ਆਪਾਂ, ਚਾਹੇ ਗੁਰਦੁਆਰਾ ਦੂਖਨਿਵਾਰਨ ਸਾਹਿਬ ਹੋਵੇ, ਚਾਹੇ ਸਾਡਾ ਸ਼੍ਰੀ ਹਰਿਮੰਦਰ ਸਾਹਿਬ ਹੋਵੇ, ਚਾਹੇ ਦੁਰਗਾ ਮਾਤਾ ਮੰਦਰ ਦਾ ਹੋਵੇ, ਇਹ ਤਸਵੀਰਾਂ ਮੂੰਹੋਂ ਬੋਲ ਕੇ ਦੱਸਦੀਆਂ ਨੇ ਵੀ ਗੁਰੂ ਦਾ ਆਸਰਾ ਜਿੱਥੋਂ ਮਿਲਦਾ, ਜਿੱਥੋਂ ਮਾਂ ਮਾਈ ਦਾ ਆਸਰਾ ਮਿਲਦਾ, ਉਹ ਇੱਕ ਵੱਖਰੀਆਂ ਆਪਣਾ ਸਥਾਨ ਪਾਉਂਦੀਆਂ ਨੇ। ਬਾਕੀ ਜਿਹੜੀਆਂ ਨੇ ਸਾਰੀਆਂ ਹੀ ਸ਼ਲਾਘਾਯੋਗ ਨੇ ਔਰ ਸਾਰੀਆਂ ਬਹੁਤ ਵਧੀਆ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ, ਤੁਹਾਨੂੰ ਕਿੱਦਾਂ ਦੀਆਂ ਲੱਗਿਆ ਇਸ ਐਗਜ਼ੀਬਿਸ਼ਨ ਦੇ ਵਿੱਚ ਆ ਕੇ, ਕਿਸ ਤਰੀਕੇ ਦਾ ਐਕਸਪੀਰੀਅੰਸ ਰਿਹਾ ਤੁਹਾਡਾ?
ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ Ludhiana ਫੋਟੋਗ੍ਰਾਫਰ ਐਸੋਸੀਏਸ਼ਨ ਦੇ ਉਪਰਾਲੇ ਸਦਕਾ ਅੱਜ ਹਰ ਸਾਲ ਦੀ ਤਰ੍ਹਾਂ ਐਗਜੀਬਿਸ਼ਨ ਲਗਾ ਕੇ ਸਾਰੇ ਹੀ ਸਤਿਕਾਰਯੋਗ ਸ਼ਖਸੀਅਤਾਂ ਨੂੰ ਇੱਥੇ ਬੁਲਾ ਕੇ ਮਾਨ ਸਨਮਾਨ ਲਈ ਬੁਲਾਉਂਦੇ ਹਨ। ਮੈਂ ਇਹ ਸਮੁੱਚੀ ਐਸੋਸੀਏਸ਼ਨ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਉਪਰਾਲਾ ਕੀਤਾ ਔਰ ਇਹਨਾਂ ਨੇ ਬਹੁਤ ਹੀ ਵਧੀਆ ਕੰਮ ਕਰਦੇ ਹਨ ਸਮੁੱਚੇ ਭਾਈਚਾਰੇ ਨੂੰ ਇਕੱਤਰ ਕਰਕੇ। ਜੋ ਇਹ ਫੋਟੋਆਂ ਜਿੱਥੇ ਫੋਟੋ ਫਰੇਮ ਦੇ ਵਿੱਚ ਕੈਦ ਕਰਦੇ ਹਨ, ਉੱਥੇ ਲੋਕਾਂ ਦੇ ਦਿਲ ਦੇ ਵਿੱਚ ਵੀ ਕੈਦ ਕਰਦੇ ਹਨ, ਕਿਉਂਕਿ ਇਹ ਉਪਰਾਲਾ ਹਰ ਕੋਈ ਨਹੀਂ ਕਰ ਸਕਦਾ। ਜਿਹਦੇ ਤੇ ਪਰਮਾਤਮਾ ਦੀ ਦੇਣ ਹੋਏ, ਪਰਮਾਤਮਾ ਦੀ ਕਿਰਪਾ ਹੋਵੇ, ਉਹੀ ਉਪਰਾਲਾ ਕਰ ਸਕਦਾ ਹੈ, ਉਹੀ ਪਿਆਰ ਪਰਮਾਤਮਾ ਦਾ ਲੈ ਸਕਦਾ ਹੈ। ਸਤਿਕਾਰਯੋਗ ਮੇਰੀ ਬੇਟੀ ਨੇ ਬੜੀ ਵਧੀਆ ਗੱਲ ਕੀਤੀ ਅਸ਼ੋਕ ਪਰਾਸ਼ਰ ਪੱਪੀ ਜੀ ਨੂੰ ਕਿ ਕਿਹੜੀ ਫੋਟੋ ਬਹੁਤ ਵਧੀਆ ਲੱਗੀ ਹੈ। ਇਹ ਪਰਮਾਤਮਾ ਦੇ ਲਈ ਇੱਕ ਇੱਕ ਤੋਂ ਇੱਕ ਚੜ੍ਹੰਦੀਆਂ, ਮੇਰਾ ਕੋਈ ਨਾ ਨਾਮ ਜੀਓ, ਕਿਉਂਕਿ ਪਰਮਾਤਮਾ ਨੇ ਸਾਰੀਆਂ ਹੀ ਵਧੀਆ ਇੱਕ ਤੋਂ ਇੱਕ ਚੜ੍ਹੰਦੀਆਂ ਬਣਾਈਆਂ ਨੇ। ਇਹਨਾਂ ਦਾ ਨਾਂ ਲੈਣਾ ਬਹੁਤ ਔਖਾ ਹੈ। ਸਾਰੀਆਂ ਸਤਿਕਾਰਤ ਸ਼ਖਸੀਅਤਾਂ ਨੇ, ਸਾਰੀਆਂ ਸ਼ਖਸੀਅਤਾਂ ਸਤਿਕਾਰਤ ਫੋਟੋਆਂ ਨੇ, ਸਾਰਿਆਂ ਦਾ ਪੱਤਰਕਾਰ ਐਸੋਸੀਏਸ਼ਨ ਦਾ, ਫੋਟੋਗ੍ਰਾਫਰ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਪਰਮਾਤਮਾ ਨੇ ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਇਸੇ ਤਰ੍ਹਾਂ ਹੀ ਇਹਨਾਂ ਤੋਂ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਸੋ ਐਗਜ਼ੀਬਿਸ਼ਨ ਦੇ ਵਿੱਚ ਆ ਕੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ? ਮਤਲਬ ਇੰਨੀਆਂ ਸੋਹਣੀਆਂ ਸੋਹਣੀਆਂ ਤਸਵੀਰਾਂ ਸਜਾਈਆਂ ਹੋਈਆਂ ਨੇ, ਕੀ ਕਹਿਣਾ ਚਾਹੋ?
ਐਕਚੁਅਲੀ ਮੈਂ ਐਗਜ਼ੀਬਿਸ਼ਨ ਪਹਿਲੇ ਵੀ ਮੈਂ ਬਹੁਤ ਵਾਰੀ ਆਇਆ। ਮੈਨੂੰ ਯਾਦ ਹੈ ਕਿ ਇਹ 7-8 ਸਾਲਾਂ ਤੋਂ ਲੱਗ ਰਹੀ ਹੈ ਤੇ ਔਰ ਮੈਨੂੰ ਇਹ ਵੀ ਲੱਗਦਾ ਕਿ ਜਿਹੜਾ ਵੀ ਇੱਕ ਲਾਈਕ ਫੋਟੋਗ੍ਰਾਫਰ ਹੁੰਦਾ, ਉਹ ਆਪਣੀ ਬੈਸਟ ਦੋ ਦੋ ਪਿਕਚਰਸ ਲੈ ਕੇ ਆਉਂਦਾ। ਮੈਂ ਸਾਰੀ ਪਿਕਚਰਸ ਮੈਂ ਦੇਖ ਰਿਹਾ ਸੀਗਾ, ਕਹਿੰਦੇ ਨਾ ਕਿ ਪਿਕਚਰ ਬੋਲਦੀਆਂ, there is a meaning to it. ਜੇ ਤੁਸੀਂ ਡੀਪਲੀ ਦੇਖੋ ਤੇ ਤੁਹਾਨੂੰ ਕੁਛ ਨਾ ਕੁਛ ਮੀਨਿੰਗ ਦਿਖੇਗਾ। ਜਿਵੇਂ ਕੋਈ ਬੱਚਿਆਂ ਦੇ ਖੇਲਦੀ ਦੀ ਹੈ, ਕੋਈ ਰੇਲਵੇ ਲਾਈਨ ਕ੍ਰਾਸ ਕਰ ਰਿਹਾ ਹੈ, ਕੋਈ ਸੋਚ ਰਿਹਾ ਹੈ, ਮਤਲਬ ਕਿ every picture speak something, it has a story, it has a story. ਤੇ ਉਹੀ ਮੈਂ ਪਿਕਚਰਸ ਦੇਖ ਕੇ ਹੈਰਾਨ ਸੀ ਕਿ ਵੀ ਜਿੰਨੇ ਵੀ ਪਿਕਚਰਸ ਲਈਆਂ ਹੈਗੀਆਂ, ਬੜੀ ਬਰੀਕੀ ਦੇ ਵਿੱਚ ਲਈਆਂ ਹੈਗੀਆਂ। ਐਂਡ ਜੇ ਤੁਸੀਂ ਉਹਨੂੰ ਡੀਪਲੀ ਸੋਚੋ ਜਾਂ ਸਮਝੋ, it will have some story to it. So ਮੇਰੀ ਬੈਸਟ ਵਿਸ਼ੇਸ ਹੈ ਸਾਰਿਆਂ ਨੂੰ ਜਿਹੜੇ ਫੋਟੋਗ੍ਰਾਫਰਸ ਨੇ। ਦੇਖੋ, ਇੰਨੀ ਵੱਡੀ ਐਗਜ਼ੀਬਿਸ਼ਨ ਲਗਾਈ ਹੈ, ਸਭ ਨੇ ਪਾਰਟਿਸਿਪੇਟ ਕੀਤਾ ਹੈ, ਸਭ ਨੇ ਆਪਣੀ ਪਿਕਚਰਸ ਨੂੰ ਡਿਸਪਲੇ ਕੀਤਾ ਹੈ। I think many many congrats to them. ਇਦਾਂ ਹੀ ਇਹ ਹਰੇਕ ਸਾਲ ਲਾਉਂਦੇ ਰਹਿੰਦੇ ਆ ਤੇ ਅਸੀਂ ਆਉਂਦੇ ਰਹਿੰਦੇ ਆ ਤੇ ਦੇਖਦੇ ਰਹਿੰਦੇ ਆ ਜੀ। Thank you ਜੀ, thank you, thank you.
ਸੋ ਇੱਥੇ ਬਹੁਤ ਸਾਰੇ ਸਟੂਡੈਂਟਸ ਵੀ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹਨਾਂ ਦਾ ਐਕਸਪੀਰੀਅੰਸ ਕਿਵੇਂ ਦਾ ਰਿਹਾ। ਸੋ ਕੈਸਾ ਰਹਾ ਐਕਸਪੀਰੀਅੰਸ ਆਪਕਾ?
ਐਕਸਪੀਰੀਅੰਸ ਮੈਮ ਬਹੁਤ ਅੱਛਾ ਜਾ ਰਿਹਾ, ਪਲੱਸ ਸਾਨੂੰ ਕੁਛ ਨਾ ਕੁਛ ਲਾਈਕ ਪਤਾ ਚੱਲ ਰਿਹਾ ਵੀ ਸ਼ਾਟਸ ਨੂੰ ਕਿਵੇਂ ਲਿੱਤਾ ਜਾਂਦਾ ਹੈ, ਵਾਈਲਡ ਲਾਈਫ ਫੋਟੋਗ੍ਰਾਫੀ ਹੋ ਗਈ, ਬਹੁਤ ਕੁਛ ਮਤਲਬ ਡਿਫਰੈਂਟ ਡਿਫਰੈਂਟ ਚੀਜ਼ਾਂ ਨੂੰ ਲੈ ਕੇ ਕਿੱਦਾਂ ਸ਼ਾਟਸ ਲੈ ਰਹੇ ਹੈ, ਪਲੱਸ ਇੱਕ ਇੱਕ ਸਾਨੂੰ ਚੀਜ਼ ਨੂੰ ਕਲੈਰੀਫਾਈ ਕੀਤਾ ਜਾ ਰਿਹਾ। ਹਰ ਪਿਕਚਰ ਦੇ ਵਿੱਚ ਕੁਛ ਨਾ ਕੁਛ ਹੈ ਜੋ ਬਹੁਤ ਸਪੈਸੀਫਿਕ ਮੀਨਿੰਗ ਕਰਦੀ ਹੈ।
ਸੋ ਕਹਿੰਦੇ ਨੇ ਤਸਵੀਰਾਂ ਬੋਲਦੀਆਂ ਨੇ, ਇੱਥੇ ਬਹੁਤ ਸਾਰੀਆਂ ਤਸਵੀਰਾਂ ਮੂੰਹੋਂ ਬੋਲ ਰਹੀਆਂ ਨੇ। ਕਿਵੇਂ ਦਾ ਲੱਗ ਰਿਹਾ ਹੈ? ਕਿਹੜੀ ਤਸਵੀਰ ਤੁਹਾਨੂੰ ਬਹੁਤ ਵਧੀਆ ਲੱਗੀ?
ये हर एक फ़ोटोग्राफ में एक स्टोरी छुपी हुई है और बहुत यूनिक स्टोरी है। तो एक मैंने फ़ोटो देखी थी, यहाँ पे गणेश जी की मूर्ति चल रही है एंड स्टोरी मैंने उनसे पूछा तो ये थी कि पहले के टाइम पे सब हाथ जोड़ते थे, बट अब उस फोटोग्राफ में सब फ़ोन पकड़ के फ़ोटो खींच रहे हैं, बस एक बंदा हाथ जोड़ रहा है। तो उसके पीछे भी एक स्टोरी है और वो बहुत मतलब देती है और सबको इंस्पायर कर रही है।
ਲਾਈਕ ਇਦਾਂ ਦੀ ਜਿਹੜੀ ਐਕਸਪੀਰੀਅੰਸ ਹੁੰਦੇ ਨੇ, ਬਹੁਤ ਘੱਟ ਮਿਲਦੇ ਨੇ ਲੁਧਿਆਣੇ ਸ਼ਹਿਰ ਦੇ ਵਿੱਚ, ਜਿੱਥੇ ਤੁਹਾਨੂੰ ਬਹੁਤ ਕੁਝ ਸਿੱਖਣ ਦਾ ਮੌਕਾ ਮਿਲੇ। ਸੋ ਇੱਥੇ ਤੁਹਾਨੂੰ ਕਿਵੇਂ ਲੱਗਿਆ?
ਬਹੁਤ ਵਧੀਆ ਲੱਗਿਆ। ਮਤਲਬ ਇਹ ਐਗਜ਼ੀਬਿਸ਼ਨਸ ਮਤਲਬ ਬਹੁਤ ਰੇਅਰ ਲੱਗਦੀ ਹੈ। ਮੈਂ ਤਾਂ ਇਹ ਕਹਿ ਰਿਹਾ ਕਿ ਲੱਗਣੀ ਚਾਹੀਦੀ ਹੈ, ਮਤਲਬ ਆਲਮੋਸਟ ਹਮੇਸ਼ਾ ਲੱਗਣੀ ਚਾਹੀਦੀ ਹੈ, ਕਿਉਂਕਿ ਬਹੁਤ ਸਿੱਖਣ ਨੂੰ ਮਿਲਦਾ ਹੈ ਤੇ ਕਮਿਊਨਿਟੀ ਨੂੰ ਮਿਲਣ ਦਾ ਮੌਕਾ ਵੀ ਮਿਲਦਾ ਸਾਰਿਆਂ ਨਾਲ।
ਸੋ ਸਟੂਡੈਂਟਸ ਲਈ ਜੇਕਰ ਗੱਲ ਕਰੀਏ, ਇਹ ਕਿੰਨੀ ਕੁ ਯੂਜ਼ਫੁਲ ਐਗਜ਼ੀਬਿਸ਼ਨ?
ਐਗਜ਼ੀਬਿਸ਼ਨ ਯੂਜ਼ਫੁਲ ਇਸ ਲਈ ਹੈ ਕਿਉਂਕਿ ਇਹਦੇ ਵਿੱਚ ਫੋਟੋਗ੍ਰਾਫੀ ਦਾ ਕਾਫੀ ਕੁਝ ਦੱਸਿਆ ਗਿਆ ਤੇ ਹਰ ਇੱਕ ਫੋਟੋਗ੍ਰਾਫ ਨੂੰ ਖਿੱਚਣ ਲਈ ਇੱਕ ਵੇ ਆ, ਮੋਟਿਵ ਆ, ਮੀਨ ਆ। ਮਤਲਬ ਜਿੱਦਾਂ ਕਿ ਦੀਦੀ ਨੇ ਦੱਸਿਆ, ਹਰ ਇੱਕ ਫੋਟੋਗ੍ਰਾਫ ਦੇ ਪਿੱਛੇ ਸਟੋਰੀ ਹੈ ਤੇ ਉਹ ਸਟੋਰੀ ਨੂੰ ਐਨਾਲਾਈਜ਼ ਕਰਨ ਲਈ ਫੋਟੋਗ੍ਰਾਫ ਦਾ ਵੀ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ।
ਸੋ ਕਿਸ ਤਰ੍ਹਾਂ ਦੀਆਂ ਵਿਸ਼ੇਸ ਆ ਜਿਹੜੀਆਂ ਤੁਸੀਂ ਦੇਣਾ ਚਾਹੋਗੇ, ਜਿਹੜੇ ਪੱਤਰਕਾਰ ਵੀਰਾਂ ਨੇ ਇੱਥੇ ਲਗਾਈ ਹੋਈ ਹੈ ਐਗਜ਼ੀਬਿਸ਼ਨ?
बहुत अच्छी, क्योंकि हर एक मतलब फ़ोटोज़ में अलग अलग एंगल्स हैं, इतनी अच्छी सिनेमेटोग्राफी है, बहुत अच्छी। जैसे एक वहाँ पे एक फ़ोटो है जिसमें एक झूला है, उसके अंदर दो डॉगीज़ बैठे हैं, तो कितनी ये ज़्यादा इनोसेंस शो कर रही है, वो बहुत अच्छी फ़ोटो है। बाकी जहाँ पे फायर वाली है, वो इतनी अच्छी डिटेलिंग है उनमें, फोटोग्राफी बहुत अच्छी है।
Thank you, thank you so much, thank you. So ਨੌਵੀਂ ਐਗਜ਼ੀਬਿਸ਼ਨ ਹੈ ਜਿਹੜੀ 1000 ਵਰਡਸ ਲਗਾਈ ਗਈ ਹੈ। ਲੋਕਾਂ ਦੇ ਵੱਲੋਂ ਹਰ ਸਾਲ ਹੈ ਜਿਹੜੀ ਬਹੁਤ ਸ਼ਲਾਘਾ ਕੀਤੀ ਜਾਂਦੀ ਹੈ ਇਸ ਪ੍ਰਦਰਸ਼ਨੀ ਦੀ। ਆਓ ਪੁੱਛਦੇ ਹਾਂ ਇਸ ਪ੍ਰਦਰਸ਼ਨੀ ਬਾਰੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸੋ ਕਿਸ ਤਰੀਕੇ ਦੇ ਨਾਲ ਉਪਰਾਲਾ ਰਹਿੰਦਾ ਹੈ ਤੁਹਾਡਾ? ਲਾਈਕ ਨੌਵੀਂ ਐਗਜ਼ੀਬਿਸ਼ਨ ਪਹੁੰਚੀ ਹੈ, ਬਹੁਤ ਵਧੀਆ ਹੁੰਗਾਰਾ ਮਿਲਦਾ ਲੁਧਿਆਣੇ ਦੇ ਲੋਕਾਂ ਦਾ, ਕੀ ਕਹਿਣਾ ਚਾਹੋਗੇ?
ਧੰਨਵਾਦ Ludhiana Live ਦਾ, ਜਿਨ੍ਹਾਂ ਨੇ ਸਾਨੂੰ ਇਹ ਸਮਾਂ ਦਿੱਤਾ। ਅਸੀਂ 21 ਦੋਸਤ ਇੱਕ ਸ਼ਹਿਰ ਦੇ ਵਿੱਚ ਇੱਕ ਅਲੱਗ ਪਹਿਚਾਨ ਰੱਖਦੇ ਹਾਂ, ਕਿਉਂਕਿ ਅਸੀਂ ਅਖਬਾਰ ਦੀ ਦੁਨੀਆ 'ਚ ਸੇਵਾ ਕਰਦੇ ਹਾਂ। ਅਖਬਾਰ ਦੀ ਦੁਨੀਆ ਦੇ ਵਿੱਚ ਰਹਿ ਕੇ ਅਸੀਂ ਰੋਜ਼ਾਨਾ ਇੱਕ ਦੂਜੇ ਨਾਲ ਕੰਪੀਟੀਸ਼ਨ ਕਰਕੇ ਫੋਟੋ ਖਿੱਚਦੇ ਹਾਂ। ਅੱਗੇ ਹੋ ਕੇ ਕੋਈ ਮੇਰੇ ਤੋਂ ਅੱਗੇ ਹੁੰਦਾ, ਮੈਂ ਕਿਸੇ ਤੋਂ ਅੱਗੇ ਹੁੰਦਾ, ਉੱਥੇ ਸੀਨੀਅਰ ਜੂਨੀਅਰ ਭੁੱਲ ਜਾਂਦੇ ਹਾਂ। ਮਗਰ ਅੱਜ ਇੱਕ ਇਹੋ ਜਿਹਾ ਦਿਨ ਹੈ ਜਿਹਦੇ ਵਿੱਚ ਵਰਲਡ ਫੋਟੋਗ੍ਰਾਫੀ ਵਾਲੇ ਦਿਨ ਅਸੀਂ 21 ਦੋਸਤ ਇਕੱਠੇ ਹੋ ਕੇ ਰੋਜ਼ ਦੋ ਦੋ ਫੋਟੋਆਂ ਆਪਣੀਆਂ ਲਾਉਂਦੇ ਹਾਂ। ਇਸ ਦੋ ਦੋ ਫੋਟੋਆਂ ਦੇ ਨਾਲ ਅਸੀਂ ਸ਼ਹਿਰ ਨੂੰ ਸ਼ੋਕੇਸ ਕਰਦੇ ਹਾਂ। ਸ਼ਹਿਰ ਦੇ ਵਿੱਚ ਜੋ ਮਾੜਾ ਸਮਾਂ, ਚੰਗਾ ਸਮਾਂ ਅਸੀਂ ਰੋਜ਼ ਦੇਖਦੇ ਹਾਂ। ਇੰਨਾ ਔਖਾ ਸਮਾਂ ਕਰੋਨਾ ਦੇਖਿਆ ਅਸੀਂ, ਮਗਰ ਉਹਦੇ ਵਿੱਚ ਵੀ ਜਿਹੜੀ ਅੱਜ ਰੰਗੀਨੀ ਤੁਹਾਨੂੰ ਦਿਖਾ ਰਹੇ ਹਾਂ, ਇਹ Ludhiana ਸ਼ਹਿਰ ਹੈ, ਇਹ ਮੇਰਾ ਸੋਹਣਾ ਸ਼ਹਿਰ ਹੈ। ਇਸ ਸੋਹਣੇ ਸ਼ਹਿਰ ਨੂੰ ਮੇਰੇ 21 ਦੋਸਤਾਂ ਨੇ ਲੋਕਾਂ ਨੂੰ ਦਿਖਾਇਆ ਹੈ। ਅਸੀਂ ਇਹ ਸ਼ਹਿਰ ਦੇ ਵੱਖ-ਵੱਖ ਰੰਗ ਜਿਹੜੇ ਦਿਖਾਏ ਹੈ, ਇਹ ਸਮੇਂ-ਸਮੇਂ ਤੇ ਅਸੀਂ ਅਲੱਗ-ਅਲੱਗ ਟਾਈਮ ਤੇ ਸ਼ੂਟ ਕੀਤੇ ਹੈ। ਇੱਕ ਦਿਨ ਦੀ ਮਿਹਨਤ ਨਹੀਂ ਹੈ ਇਹ, ਲਗਾਤਾਰ ਅਸੀਂ ਸਾਲ 20 ਅਗਸਤ ਨੂੰ ਖਤਮ ਹੋਣੀ ਹੈ, 21 ਅਗਸਤ ਤੋਂ ਸ਼ੁਰੂ ਹੋ ਜਾਣਾ ਹੈ। ਅਗਲਾ ਉਪਰਾਲਾ ਕਦੋਂ, ਉਪਰਾਲਾ ਅਗਲਾ ਕਿੱਦਾਂ, ਇਸ ਕਰਕੇ ਸਾਡੀ ਸਾਰੇ ਜਾਣੇ ਮਿਹਨਤ ਦੇ ਨਾਲ ਇਹ ਕੰਮ ਹੁੰਦਾ ਹੈ। ਬੜੀ ਮਿਹਨਤ ਹੈ, ਬੜੇ ਦੋਸਤਾਂ ਦਾ ਪਿਆਰ ਹੈ।
ਤਸਵੀਰਾਂ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਸਾਰੇ ਪੱਤਰਕਾਰ ਵੀਰ ਹੈ ਨਾ, ਇੱਕ ਦੂਜੇ ਨਾਲ ਕੰਪੀਟੀਸ਼ਨ ਦਾ ਭਾਵ ਹੁੰਦਾ ਹੈ ਕਿ ਮੈਂ ਉਹਦੇ ਤੋਂ ਵਧੀਆ ਖਿੱਚਣੀ ਆ ਤੇ ਉਹ ਮੇਰੇ ਤੋਂ ਵਧੀਆ ਨਾ ਖਿੱਚ ਲੇ।
ਨਹੀਂ, ਅੱਜ ਨਹੀਂ ਉਹ ਹੁੰਦਾ ਜੀ। ਅੱਜ ਮੇਰੀਆਂ ਵੀ ਦੋ ਬੈਸਟ ਹੈ ਤੇ ਮੇਰੇ ਸਾਥੀਆਂ ਦੀ ਵੀ ਦੋ ਦੋ ਬੈਸਟ ਹੈ। ਮੈਂ ਜੋ ਸੋਚਿਆ, ਜੋ ਉਹਨਾਂ ਨੇ ਸੋਚਿਆ, ਸਭ ਨੇ ਆਪਣੇ ਆਪਣੇ ਰੰਗ ਦਿਖਾਏ ਹੈ। ਫੋਟੋਆਂ ਦੋ ਦੇ ਨਾਲ ਇੱਕ ਦਿਨ ਹੀ ਪ੍ਰਦਰਸ਼ਨੀ ਕਰਨੀ ਹੈ ਤੇ ਲੋਕਾਂ ਨੂੰ ਦੱਸਣਾ ਵੀ ਅਸੀਂ ਕੀ ਕਰਦੇ ਹਾਂ, ਕਿਉਂਕਿ ਸਾਨੂੰ ਦਿਨ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਸਮਾਂ ਕਦੋਂ ਕਿੱਥੇ ਲੰਘ ਜਾਂਦਾ ਹੈ। ਮਗਰ ਅੱਜ ਅਸੀਂ ਕੋਸ਼ਿਸ਼ ਕਰਕੇ ਲੋਕਾਂ ਨੂੰ ਸ਼ਹਿਰ ਦੇ ਰੰਗ ਦਿਖਾਉਂਦੇ ਹਾਂ, ਇਹ ਸਾਡੀ ਕੋਸ਼ਿਸ਼ ਹੈ।
ਲੁਧਿਆਣੇ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਇਸ ਐਗਜ਼ੀਬਿਸ਼ਨ ਬਾਰੇ?
ਸਾਡੀ ਖੁਸ਼ੀ ਹੈ ਕਿ ਤੁਹਾਨੂੰ ਅਸੀਂ ਰੋਜ਼ ਜਿਹੜੇ ਅਖਬਾਰ ਦੇ ਵਿੱਚ ਮੇਰੇ ਪੱਤਰਕਾਰ ਸਾਥੀ ਜਿੰਨੀਆਂ ਖਬਰਾਂ ਲਿਖਦੇ ਆ, ਉਹ ਜਿਵੇਂ ਵਿਕਟ ਕੀਪਰ ਹੁੰਦਾ ਕ੍ਰਿਕਟ ਦੇ ਵਿੱਚ, ਉਵੇਂ ਅਖਬਾਰ 'ਚ ਇੱਕ ਫੋਟੋਗ੍ਰਾਫਰ ਕੰਮ ਦਾ ਹੁੰਦਾ। ਉਵੇਂ ਵਰਲਡ ਐਗਜ਼ੀਬਿਸ਼ਨ ਡੇ ਦੀ ਜਿਵੇਂ ਸਾਰਿਆਂ ਨੂੰ ਮੁਬਾਰਕਬਾਦ ਹੈ। Ludhiana Live ਦੇ ਮਾਧਿਅਮ ਨਾਲ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਕੱਲ੍ਹ ਨੂੰ ਫੋਟੋਗ੍ਰਾਫਰਸ ਇੱਥੇ ਸਾਡਾ ਪ੍ਰਦਰਸ਼ਨ ਦੇਖਣ ਆਉਣ ਵੀ ਅਸੀਂ 20 ਤਰੀਕ ਨੂੰ ਵੀ ਕੰਮ ਕਰਕੇ ਦਿਖਾਵਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸੋ ਤੁਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਸੋਹਣੀ ਪ੍ਰਦਰਸ਼ਨੀ ਹੈ ਜਿਹੜੀ ਫੋਟੋਆਂ ਦੀ ਲਗਾਈ ਗਈ ਹੈ, ਜੋ ਕਿ ਓਰੀਜਨਲ ਪਿਕਚਰਸ ਨੇ, ਕੈਮਰਾਮੈਨਸ ਵੱਲੋਂ ਆਪਣੇ ਕੈਮਰੇ ਦੇ ਵਿੱਚ ਕੈਦ ਕੀਤੀਆਂ ਗਈਆਂ ਨੇ। ਕੋਈ ਪੇਂਟਿੰਗ ਐਗਜ਼ੀਬਿਸ਼ਨ ਨਹੀਂ, ਰੀਅਲ ਫੋਟੋਗ੍ਰਾਫੀ ਹੈ ਜਿਹੜੀ ਵਰਲਡ ਫੋਟੋਗ੍ਰਾਫੀ ਡੇ ਤੇ ਜਿਹੜੀ ਪ੍ਰਦਰਸ਼ਿਤ ਕੀਤੀ ਗਈ ਹੈ। ਸੋ ਇਸ ਐਗਜ਼ੀਬਿਸ਼ਨ ਨੂੰ ਦੇਖਣ ਤੁਸੀਂ ਵੀ ਆ ਸਕਦੇ ਹੋ। ਕੱਲ੍ਹ ਦਾ ਦਿਨ ਵੀ ਇਹ ਐਗਜ਼ੀਬਿਸ਼ਨ ਹੈ ਜਿਹੜੀ ਲੱਗੀ ਰਹੇਗੀ। Thank you.